ਯਾਰ ਆ ਕੇ ਯਾਰ।
ਡੰਡਾ ਛਡਾ ਪਹਿਲਾਂ।
ਹੈ ਕਿਵੇਂ ਲੈ ਜਾਏਗਾ?
ਇਹ
ਸਾਰਾ ਕੁਝ ਦੱਸ ਦਿੰਦੇ ਆ, ਸ਼ਾਬਾਸ਼।
ਲਿਜਾਂਦੇ ਨਹੀਂ ਹੈਗੇ, ਲਿਜਾਂਦੇ ਨਹੀਂ ਅਸੀਂ, ਨੋਟ ਕਰਾਉਣਾ।
ਨਹੀਂ, ਪਹਿਲਾਂ ਗੱਲ
ਵੀਰੇ, ਹੱਥ ਛੱਡ ਦੇ।
ਇਹ ਤਾਂ ਕੋਈ ਮਤਲਬ ਨਹੀਂ ਹੋਇਆ ਕਿ ਤੁਰਦੇ ਫਿਰਦੇ ਨੂੰ ਕੋਈ
ਪਹਿਲਾਂ ਡੰਡਾ ਛੱਡ,
ਅੱਛਾ,
ਚੱਕ ਲਓ, ਕੋਈ ਇਦਾਂ ਦਾ ਗਲਤ ਗਲਤ ਗੱਲ ਆ।
ਪਹਿਲਾਂ ਤੁਸੀਂ ਛੱਡੋ, ਤੁਸੀਂ ਕਿਵੇਂ?
ਪਹਿਲਾਂ ਡੰਡਾ ਛੱਡ।
ਤੇਰੇ ਕੋਲ arrest warrant ਹੈਗਾ?
ਕੋਈ ਕੋਈ ਰੀਜਨ ਹੁੰਦਾ।
ਅਸੀਂ ਲੈਣ ਆਏ ਨਹੀਂ,
ਹੈਗਾ arrest warrant ਹੈਗਾ ਤੁਹਾਡੇ ਕੋਲ?
ਪਹਿਲਾਂ ਤੁਸੀਂ ਪ੍ਰੂਫ ਕਰੋ ਕਿ ਹਾਂ, ਇਹਨਾਂ ਦੀ ਗਲਤੀ ਹੈਗੀ ਹੈ।
ਪ੍ਰੂਫ ਪ੍ਰਾਪਤ ਸਾਰਾ ਕੁਝ ਆ ਜੀ,
ਫਿਰ ਤੁਸੀਂ
ਅਸੀਂ ਲੈਣ ਨਹੀਂ ਆਏ, ਨੋਟ ਕਰਾਉਣਾ ਆ।
ਠੀਕ ਆ।
ਫਿਰ ਤੁਸੀਂ
ਇਹਨੂੰ
ਕੀ ਨੋਟ ਕਰਾਣਾ ਹੈ?
ਚੁੱਪ ਕਰਕੇ ਲੈ ਕੇ ਜਾਓ, ਐਵੇਂ ਮਾਰਨਾ
ਐਵੇਂ ਨੋਟ ਕਰਾਈਦਾ ਹੁੰਦਾ ਹੈ?
ਆ ਡੰਡਾ
ਕੁੱਟਣਾ ਨਹੀਂ ਹੈਗਾ।
ਹੈ ਆ ਫਿਰ ਆਹ ਕੀ ਹੈ?
ਆ ਸਭ
ਪਹਿਲਾਂ, ਡੰਡਾ ਛੱਡ, ਪਹਿਲਾਂ ਡੰਡਾ ਛੱਡ, ਡੰਡਾ ਛੱਡ ਪਹਿਲਾਂ, ਡੰਡਾ ਛੱਡ ਪਹਿਲਾਂ,
ਆਹ ਕੀ ਹੈ? ਆਹ ਕੀ ਹੈ? ਆਹ ਕੀ ਹੈ? ਆਹ ਕੀ ਹੈ? ਪਹਿਲਾਂ ਛੱਡ ਆਹ।
ਦੇਖੋ ਮੈਡਮ, ਹੈਲੋ ਬ੍ਰਦਰ,
ਪਹਿਲਾਂ ਡੰਡਾ ਛੱਡ।
ਹਾਂ ਜੀ,
ਉਹ ਵੀਰੇ, ਮੈਨੂੰ ਵੀ ਕਾਨੂੰਨ ਆਉਂਦਾ ਹੈ, ਠੀਕ ਹੈ ਨਾ?
ਤੁਸੀਂ ਇਹਦੀ ਉਹ ਕਰ ਰਹੇ ਹੋ, ਪਰਚਾ ਤੁਹਾਡੇ ਤੇ ਵੀ ਹੋ ਜਾਣਾ, ਠੀਕ ਆ।
ਕੱਲੇ ਐ ਨਾ ਹੋਵੇ ਤੁਸੀਂ ਇਕੱਲੇ ਥਾਣੇਦਾਰ ਲੱਗੇ ਹੋਏ ਹੋ,
ਐਵੇਂ ਕਿਵੇਂ ਹੋ ਜਾਊਗਾ ਪਰਚਾ, ਜਦ ਕੋਈ ਕਿਸੇ
ਕੋਈ ਗੱਲ ਨਹੀਂ।
ਸਮਝ ਗਏ ਨਾ?
ਨੇ ਬੰਦੇ ਨੇ ਕੁਝ ਕਰਿਆ ਹੀ ਨਹੀਂ।
ਮੇਰਾ ਛੋਟਾ ਭਾਈ ਨਾ ਐਸਐਸਪੀ ਦੇ ਦਫ਼ਤਰ ਹੀ ਲੱਗਿਆ
ਦੇਖੋ ਜੀ, ਮੈਂ
ਹਾਂਜੀ
ਹੋਇਆ ਹੈ।
ਸੜਕ ਤੇ ਤੁਰਿਆ ਜਾ ਰਿਹਾ,
ਹਾਂ, ਇਹਨਾਂ ਦੀ ਵੀਡੀਓ ਬਣਾਓ।
ਹਾਂ, ਬਿਨਾਂ ਮਤਲਬ ਤੋਂ ਨਹੀਂ, ਇਹਦੀ
ਮੈਨੂੰ ਇਹ ਬਿਨਾਂ ਮਤਲਬ ਹੈ ਕੋਈ ਐ ਫੜਨ ਲੱਗ ਜਾਓ। ਨਹੀਂ, ਮਤਲਬ
ਤੈਨੂੰ ਫੜਿਆ ਕਿਸੇ ਨੇ?
ਰਿਪੋਰਟ ਆਈ ਹੋਈ ਆ ਰਾਤ ਦੀ।
ਫਿਰ ਦੱਸਣਾ ਚਾਹੀਦਾ ਨਾ,
ਮਤਲਬ ਦੱਸੋ ਨਾ।
ਉਹ
ਤੈਨੂੰ ਫੜਿਆ ਕਿਸੇ ਨੇ?
ਦੱਸਣਾ ਚਾਹੀਦਾ ਨਾ ਮਤਲਬ।
ਰਿਪੋਰਟ ਆਈ ਆ ਤੇਰੀ ਅੱਜ।
ਤੁਸੀਂ ਦੱਸ
ਦੱਸ ਕਿਉਂ ਨਹੀਂ ਰਹੇ?
ਦੱਸਾਂਗੇ ਤੈਨੂੰ।
ਦੱਸ ਕਿਉਂ
ਤੁਸੀਂ ਨਹੀਂ ਬਣਾ ਸਕਦੇ
ਤੁਸੀਂ
ਨਹੀਂ ਰਹੇ?
ਸਾਡੇ।
ਦੱਸ ਕੁਛ ਰਹੇ ਨਹੀਂ, ਤੁਸੀਂ
ਦੱਸ
ਤੁਸੀਂ ਤਾਂ
ਉਠਾ ਕੇ
ਕਿਉਂ ਨਹੀਂ ਰਹੇ ਹੈਗੇ ਤੁਸੀਂ
ਘੜੀਸਾ
ਗਲ ਪੈ ਗਏ।
ਫਿਰ?
ਕਰ ਰਹੇ ਹੋ, ਤੁਸੀਂ ਤਾਂ
ਡੰਡਾ ਤਾਂ ਛਡਾਓ
ਮੇਰੇ
ਘੜੀਸਾ ਧਮੀ ਕਰ ਰਹੇ
ਉਹ
ਘਰ 'ਚ ਤਾਂ ਵੜਨ ਦਾ ਤੁਹਾਡਾ,
ਹੋਗੇ।
ਪਹਿਲਾਂ ਇਹ ਦੱਸੋ
ਮੇਰੇ ਘਰ
ਪਹਿਲਾਂ ਗੱਲ ਦੱਸੋ ਹੋਈ ਕੀ ਹੈ।
ਕਿਹਦੇ ਕਿਹਨੇ ਭੇਜਿਆ?
ਪਹਿਲਾਂ।
ਗੱਲ ਕੀ ਹੈ?
ਉਹ ਦੱਸਾਂਗੇ, ਪਹਿਲਾਂ ਡੰਡਾ ਤਾਂ ਛਡਾਓ।
ਪਹਿਲਾਂ ਗੱਲ ਦੱਸੋ, ਗੱਲ ਕੀ ਹੈ?
ਡੰਡਾ ਛੱਡ ਦੋ।
ਮੇਰੇ ਘਰੇ ਵੜਨ ਦਾ ਬਣਦਾ ਤੁਹਾਡਾ?
ਕ- ਕਿਉਂ ਛੱਡਾਂ ਯਾਰ ਮੈਂ ਡੰਡਾ?
ਨਹੀਂ, ਡੰਡਾ ਤਾਂ ਛੱਡੋ, ਵੀਡੀਓ ਬਣ ਰਹੀ ਹੈ, ਡੰਡਾ ਛੱਡੋ, ਛੱਡ ਦੋ ਡੰਡਾ।
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ ਰਾਜਵੀਰ।
ਕਿਹਦੇ ਕਹਿਣ ਤੇ ਆਏ ਹੋ?
ਹਾਂ,
ਛੱਡ, ਛੱਡ ਦੇ,
ਕਿਹਦੇ ਕਹਿਣ ਤੇ ਆਏ ਹੋ?
ਐ ਛੱਡੋ, ਹੱਥ ਛੱਡੋ,
ਹੱਥ ਛੱਡ, ਹੱਥ ਛੱਡ।
ਛੱਡ ਦੇ ਹੱਥ, ਛੱਡ ਦੇ।
ਹੱਥ
ਆ ਜਾ ਆ ਜਾ, ਆ ਜਾ, ਭੱਜ
ਕਿਹਦੇ ਕਹਿਣ ਤੇ ਆਏ ਹੋ? ਪਹਿਲਾਂ ਕਿਹਦੇ ਕਹਿਣ ਤੇ ਆਏ ਹੋ? ਗੱਲ ਦੱਸ ਪਹਿਲਾਂ, ਠੰਡਾ ਹੋ ਕੇ ਗੱਲ ਕਰ।
ਮੈਂ ਦੱਸ ਰਿਹਾ ਨਾ, ਤੇਰੇ ਖਿਲਾਫ ਕੰਪਲੇਂਟ ਆ। ਕਿੰਨੀ ਵਾਰੀ ਤੈਨੂੰ ਫੋਨ ਕਰਿਆ?
ਕੋਈ ਫੋਨ ਨਹੀਂ ਆਇਆ ਸਾਡੇ ਕੋਲ।
ਕਿਹਨੇ ਕੰਪਲੇਂਟ ਲਿਖਾਈ? ਕੋਈ ਸਬੂਤ ਹੈਗਾ ਤੁਹਾਡੇ ਕੋਲ? ਸਬੂਤ ਹੈਗਾ?
ਕੰਪਲੇਂਟ ਆ,
ਨਹੀਂ, ਇੱਕ ਮਿੰਟ,
ਸਬੂਤ
ਕੰਪਲੇਂਟ ਆ ਤੇਰੇ ਖਿਲਾਫ।
ਫੋਨ
ਕੰਪਲੇਂਟ ਦੇ ਆਧਾਰ ਤੇ ਲੈ ਜਾਓਗੇ ਜਾ ਕੇ ਤੁਸੀਂ? ਆਹ ਤੱਕ ਆਹ ਤਰੀਕਾ ਹੈ?
ਚੱਕਣ ਆਏ ਨਹੀਂ ਅਸੀਂ ਤਾਂ, ਅਸੀਂ ਤਾਂ ਨੋਟ ਕਰਾਉਣਾ ਆ।
ਆਹ ਤਰੀਕਾ ਹੈ? ਇਹ ਨੋਟ ਕਰਾਉਣਾ ਹੁੰਦਾ ਹੈ? ਇਹਨੂੰ ਨੋਟ
ਨਹੀਂ, ਫੋਨ,
ਤੂੰ ਪੁਲਿਸ ਦੇ ਗਲ ਪੈ ਰਿਹਾ, ਡੰਡਾ ਫੜ
ਕਰਾਉਣਾ ਕਹਿੰਦੇ ਆ?
ਇੱਕ ਮਿੰਟ, ਇੱਕ ਮਿੰਟ, ਫੋਨ ਕਿਹਦੇ ਫੋਨ
ਲਿਆ।
ਤੇ ਤੁਸੀਂ ਤਾਂ ਮਾਰਨ ਨੂੰ ਆ ਰਹੇ ਹੋ, ਫਿਰ
ਤੇ ਨੰਬਰ?
ਦੱਸ ਕਿੱਥੇ ਮਾਰਿਆ?
ਪਾਵਣਾ ਗੱਲ ਮੈਂ।
ਦਿਖਾ।
ਚੱਲ ਚੰਗਾ, ਜਾ ਥੱਲੇ ਆ ਜਾ।
ਤੁਸੀਂ ਮਾਰਿਆ ਤਾਂ ਹੀ ਉਹਨਾਂ ਨੇ ਡੰਡਾ ਫੜਿਆ ਨਾ ਅੱਗੋਂ।
ਚਲੋ ਚਲੋ ਚਲੋ, ਪਹਿਲਾਂ arrest warrant ਲੈ ਕੇ ਆਓ ਜਾ ਕੇ। ਕੋਈ ਗੱਲ ਨਹੀਂ, ਮੈਂ ਵੀ ਕਰਾਉਣਾ ਫੋਨ, ਮੈਂ ਹੁਣੇ ਕਰਾ ਦਿੰਦਾ ਫੋਨ ਤੁਹਾਨੂੰ ਐਸਐਸਪੀ ਸਾਹਿਬ ਦੇ ਉੱਥੋਂ। ਚਲੋ ਚਲੋ,
ਕਰਾ ਚੱਲ।
ਫੋਨ ਕਿਹਦੇ ਫੋਨ? ਫੋਨ ਤਾਂ ਸਾਡੇ ਕੋਲੇ ਕੋਈ ਆਇਆ ਹੀ ਨਹੀਂ।
ਉਹ ਰੁਕ ਜਾਓ, ਰੁਕ ਜਾਓ, ਤੁਸੀਂ ਰੁਕ ਜਾਓ,
ਮੇਰੇ ਕੋਲੇ ਨੰਬਰ ਚੱਲ ਰਿਹਾ,
ਇਹਦੇ ਕੋਲ ਪੁੱਛ
ਦੱਸੋ
ਕੋਈ ਫੋਨ
ਉਹ ਰੁਕ ਜਾਓ, ਕੋਈ ਨਹੀਂ।
ਮੈਨੂੰ ਧਮਕੀਆਂ ਦੇ ਰਿਹਾ ਫੋਨ, ਮਹੀਨਾ
ਨਹੀਂ ਆਇਆ ਸਾਡੇ ਕੋਲੇ।
ਦੱਸੋ।
ਹੋ ਗਿਆ ਅੱਜ।
ਅੱਛਾ, ਧਮਕੀ ਤੁਹਾਨੂੰ?
ਆਏ ਆ ਹੱਥ ਪਾ ਕੇ ਸਾਡੀ ਵਰਦੀ ਖੋਲਤੀ ਆ ਮੇਰਾ ਬੰਦਾ।
ਓ ਹੋ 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 ਹੋ, ਆਹਾ ਆਹਾ ਆਹਾ, ਧੱਕਾ ਕੁਰਸੀ ਆ ਵੀਡੀਓ 'ਚ ਇਹ ਵੀ ਆਈ ਹੋਈ ਹੈ, ਧੱਕਾ
ਨਹੀਂ, ਤੁਸੀਂ ਧੱਕਾ ਖੜੂਸੀ ਕਰ ਰਹੇ ਹੋ ਸਵੇਰੇ ਸਵੇਰੇ ਆ ਕੇ ਕਿਸੇ ਦੇ।
ਫਿਰ ਅਸੀਂ ਤਾਂ ਨੋਟ ਹੀ ਕਰਾਉਣਾ, ਭੱਜੇ ਕਦੇ ਵਾਸਤੇ ਆਏ।
ਕੁਰਸੀ ਕਰ ਰਹੇ ਤੁਸੀਂ ਹੈਂ?
ਨਹੀਂ, ਐਵੇਂ ਕਿਵੇਂ ਨੋਟ ਕਰਾਉਣਾ?
ਕਾਹਦਾ ਨੋਟ ਕਰਾਉਣਾ ਦੱਸੋ ਮੈਨੂੰ।
ਤੂੰ ਉੱਪਰ ਦੀ ਕਾਹਤੋਂ ਭੱਜ ਕੇ
ਤੁਸੀਂ ਸਵੇਰੇ
ਤੈਨੂੰ ਫੋਨ ਕਰ ਰਿਹਾ
ਆਇਆ?
ਸਵੇਰੇ ਆਏ ਹੋ।
ਮੈਂ, ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਤੈਨੂੰ ਫੋਨ ਕਰਦੇ ਨੂੰ, ਹੁਣ ਫੋਨ ਨਹੀਂ ਚੱਕਣ ਤੇ ਹਟ ਗਿਆ।
ਤੂੰ ਉੱਥੇ ਕਿਉਂ ਨਹੀਂ ਖੜਿਆ?
ਅੱਛਾ, ਤੁਹਾਨੂੰ ਕੋਈ ਸਬੂਤ ਮਿਲਿਆ ਮੇਰੇ ਖਿਲਾਫ? ਪਹਿਲੇ ਇਸ ਗੱਲ ਦਾ ਮੈਨੂੰ ਜਵਾਬ ਦਿਓ।
ਪਹਿਲਾਂ ਉੱਥੇ ਮੂੰਹ ਤੇ
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਨੂੰ ਸਬੂਤ ਮਿਲਿਆ ਮੇਰੇ ਖਿਲਾਫ ਕੋਈ?
ਪੁੱਛ ਗਿੱਛ ਕਰਨੀ ਅਸੀਂ ਨੇ। ਚੋਰੀ ਚੋਰੀ ਦਾ ਇਲਜ਼ਾਮ।
ਪੁੱਛ ਕੇ ਆ ਪੁੱਛ ਗਿੱਛ ਫਿਰ ਉਰੇ ਕਰ ਲੈਂਦੇ ਪੁੱਛ ਗਿੱਛ ਆਰਾਮ ਨਾਲ, ਉਰੇ ਹੀ ਕਰ ਸਕਦੇ ਪੁੱਛ ਗਿੱਛ ਵੀ ਰਾਜੇ ਕੀ ਗੱਲ ਹੋ ਗਈ।
ਐਂ ਕਰ ਤੇ ਚਲੋ,
ਤੂੰ ਤਾਂ ਗਲ ਪੈ ਰਿਹਾ ਪੁਲਿਸ ਦੇ ਆ, ਹੁਣ ਵੀ ਕਿਵੇਂ ਬੋਲ ਰਿਹਾ?
ਹੈਂ, ਤੇ ਤੁਸੀਂ ਗੱਲ ਨਹੀਂ ਪੈ ਰਹੇ ਹੈਗੇ।
ਪੁਲਿਸ ਨੇ ਪੁਲਿਸ ਨੇ ਆਰਾਮ ਨਾਲ ਗੱਲ ਕੀਤੀ ਆ ਕੇ, ਕੁਝ ਪੁੱਛਿਆ?
ਤੇ ਤੂੰ ਉਧਰ ਭੱਜ ਕੇ ਕਾਹਤੋਂ ਆਇਆ? ਉੱਪਰ ਉੱਪਰ ਦੀ ਕਾਹਤੋਂ ਭੱਜ ਕੇ ਆਇਆ?
ਮੈਨੂੰ ਪਤਾ ਸੀਗਾ ਵੀ ਇਹੀ ਕੰਮ ਕਰਨਾ।
ਕੋਈ ਪੁੱਛਿਆ ਨਹੀਂ ਹੈਗਾ।
ਉਧਰ ਕਿਉਂਕਿ ਚਾਰ ਪੈਸੇ ਚੜਾਏ ਹੋਣੇ ਅਗਲੇ ਨੇ, ਮੈਨੂੰ ਪਤਾ ਨਾ ਉਹਦਾ, ਮੈਨੂੰ ਪਤਾ ਹੈ, ਮੈਂ ਵੀ ਦੁਨੀਆ 'ਚ
ਕੀ ਕੰਮ ਕਰਦਾ?
ਉਹ ਜੀ ਥੁੱਕਦੇ ਨਹੀਂ ਹੈਗੇ ਹਜੇ ਪੈਸੇ ਦੇ, ਠੀਕ ਆ,
ਰਹਿਣਾ। ਉਹ ਮੈਂ ਚੰਗੀ ਤਰ੍ਹਾਂ ਜਾਣਦਾ ਤੁਹਾਨੂੰ, ਚੰਗੀ ਤਰ੍ਹਾਂ ਜਾਣਦਾ, ਪਛਾਣੇ ਸਾਰੇ ਥਾਂ ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਜਾਣਦਾ ਸਾਰਿਆਂ ਨੂੰ, ਮੈਂ ਸਭ ਨੂੰ ਜਾਣਦਾ ਮੈਂ ਚੰਗੀ ਤਰ੍ਹਾਂ।
ਵੀ ਥੁੱਕਦੇ ਹੋਣ, ਠੀਕ ਆ।
ਹਾਂ,
ਨਹੀਂ, ਤੈਨੂੰ ਮਹੀਨਾ ਹੋ ਗਿਆ ਫੋਨ ਕਰੇ ਨੂੰ, ਫਿਰ ਤੂੰ ਫੋਨ ਵੀ ਚੱਕਣ ਤੇ ਹਟ ਗਿਆ।
ਅੱਛਾ ਜੀ, ਠੀਕ ਹੈ ਜੀ। ਮੈਂ ਫੋਨ ਚੱਕਣ ਦੇ ਅੜ ਗਿਆ, ਤੁਸੀਂ ਕਰਿਆ ਹੀ ਇੱਕ ਵਾਰ ਫੋਨ ਸੀਗਾ ਮੈਨੂੰ,
ਫੋਨ ਤਾਂ ਹੈਗੀ ਨਹੀਂ ਇਹਨਾਂ ਕੋਲ ਤਾਂ।
ਫਿਰ ਆਇਆ ਥਾਣੇ?
ਤੁਹਾਨੂੰ ਸਾਰੀ ਗੱਲਬਾਤ ਦੱਸੀ ਮੈਨੇ ਵੀ ਮੇਰੇ ਖਿਲਾਫ ਪ੍ਰੂਫ ਲੈ ਕੇ ਆਓ ਜੀ, ਮੈਨੂੰ ਲੈ ਕੇ ਜਾਓ, ਗੱਲ ਖਤਮ ਹੈਗੀ।
ਅਸੀਂ ਲੈਣ ਆਈ ਨਹੀਂ।
ਜਦ ਲੈਣਾ ਤੂੰ ਉੱਪਰ ਦੀ ਕਾਹਤੋਂ ਭੱਜ ਕੇ ਆਏਗਾ?
ਹੈ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ ਤੁਸੀਂ, ਤੁਹਾਡੇ ਕੋਲ ਕੋਈ arrest warrant ਹੈਗਾ, ਸਰਚ ਵਾਰੰਟ ਹੈਗਾ ਤੁਹਾਡੇ ਕੋਲ ਇਸ ਟਾਈਮ?
ਜਦ ਲੈਣਾ ਤੂੰ ਉੱਪਰ ਦੀ ਕਿਉਂ ਭੱਜ ਕੇ ਆਇਆ? ਕੀ ਜਵਾਬ?
ਨਹੀਂ, ਜਦੋਂ ਤੂੰ ਅਸੀਂ ਉਧਰੋਂ ਭੱਜ
ਅਸੀਂ ਕਿਹੜਾ ਸਰਚ ਕਰੀ ਆ?
ਤੁਹਾਡੇ
ਗਿਆ, ਤੂੰ ਕਿਉਂ ਭੱਜ ਗਿਆ ਉੱਪਰ ਦੀ ਦੱਸੀ?
ਅਸੀਂ ਸਰਚ ਨਹੀਂ ਕਰੀ ਹੈਗੀ।
ਹੈ।
ਦੱਸ ਦੱਸ ਕੀ,
ਅੱਛਾ, ਇਹ ਸੱਚ, ਉਹ ਕਮਰਾ ਮੇਰਾ, ਇਹ ਕਮਰਾ ਕਿਹਦਾ?
ਹਾਂ,
ਮੈਨੂੰ ਕੀ ਪਤਾ, ਮੈਨੂੰ ਕੀ
ਇਹ ਕਮਰਾ ਕਿਹਨਾਂ ਦਾ ਹੈ?
ਸਾਨੂੰ ਕੀ ਪਤਾ ਕਿਹਦਾ।
ਪਤਾ।
ਫਿਰ ਤੁਸੀਂ ਇੱਧਰ ਵੜੇ ਕਿਵੇਂ?
ਤੂੰ ਬਾਹਰ ਆ ਜਾਂਦਾ
ਤੇ ਤੂੰ ਉੱਪਰ ਦੀ ਕਿਉਂ ਭੱਜ ਗਿਆ?
ਤੁਸੀਂ ਵੜੇ ਕਿਵੇਂ ਇੱਧਰ?
ਤੂੰ ਉੱਪਰ ਦੀ ਕਿਉਂ ਭੱਜ ਗਿਆ ਹੈਗਾ?
ਤੁਹਾਡੇ ਕੋਲ ਸਰਚ ਵਾਰੰਟ ਹੈਗਾ?
ਜਿਆਦਾ। ਅਸੀਂ ਗੇਟ ਖੜ,
ਤੁਹਾਡੇ ਕੋਲ ਹੈਗਾ ਸਰਚ ਵਾਰੰਟ?
ਹਾਂ,
ਮੇਰੇ ਤਾਂ ਇੱਧਰ ਆਉਣ ਦਾ ਫਰਜ਼ ਨਹੀਂ ਸੀ ਬਣਦਾ।
ਅਸੀਂ ਸਰਚ ਕਰੀਓ ਨਹੀਂ,
ਤੁਹਾਡਾ ਮਤਲਬ ਹੀ ਨਹੀਂ ਬਣਦਾ ਇਹਨਾਂ ਦੇ ਘਰੇ ਆਉਣ ਦਾ, ਕਿਸੇ ਹੋਰ ਦੇ ਘਰ। ਤੁਹਾਡੇ ਕੋਲ ਪਹਿਲੀ ਗੱਲ ਸਰਚ ਵਾਰੰਟ ਹੈਗਾ ਮੇਰੇ ਘਰ ਦਾ? ਮੇਰੇ ਖਿਲਾਫ ਪਹਿਲਾਂ ਸਰਚ ਵਾਰੰਟ ਲੈ ਕੇ ਆਓ, ਫੇਰ ਆ ਕੇ ਗੱਲ ਕਰੋ।
ਅਸੀਂ ਸਰਚ ਕਰੀਓ ਨਹੀਂ, ਸਰਚ ਕਰੀਓ ਨਹੀਂ, ਅਸੀਂ ਸਰਚ ਕਰੀਓ ਨਹੀਂ।
ਸਰਚ ਕਰੀ ਨਹੀਂ ਤੁਸੀਂ ਉੱਥੇ
ਨਹੀਂ,
ਸਰਚ ਤਾਂ ਕਰੀ, ਤੁਸੀਂ ਅੰਦਰ
ਅੰਦਰ ਵੜੇ ਹੋ ਅਗਲੇ ਦੇ,
ਪਰ ਤੂੰ ਉੱਪਰ ਦੀ ਕਿਉਂ ਭੱਜ
ਵੜੇ ਹੋ ਆ ਕੇ।
ਇਹਨਾਂ ਦੇ ਘਰੇ ਵੜੇ ਹੋ
ਗਿਆ?
ਤੁਸੀਂ
ਤੁਸੀਂ ਬਾਹਰ ਖੜ
ਹੈ।
ਦੋ ਦੋ ਥਾਵੇਂ ਤੁਸੀਂ ਵੜ
ਕੇ, ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ।
ਇਹ ਤਾਂ ਬੜਾ ਗਈ ਸਾਡੀ
ਗਏ ਬਿਨਾਂ ਸਰਚ
ਆਹ ਦੋ ਥਾਵੇਂ ਤੁਸੀਂ ਵੜ ਗਏ।
ਡਿਊਟੀ ਆ।
ਅਸੀਂ ਅਸੀਂ
ਵਾਰੰਟ ਨਾਲ ਵੜੀਦਾ ਹੁੰਦਾ ਜੀ, ਬਿਨਾਂ ਵਾਰੰਟ ਨਹੀਂ ਵੜੀਦਾ ਹੁੰਦਾ।
ਤਾਂ ਫਿਰ ਇਹ ਭੱਜ ਕੇ ਕਿਉਂ ਆਇਆ?
ਹਾਂ ਹੈਗਾ।
ਤੁਸੀਂ ਬੰਦਿਆਂ ਤੋਂ ਨਹੀਂ,
ਉਹ ਪਹਿਲਾਂ ਮੇਰੀ ਗੱਲ ਸੁਣੋ,
ਪਹਿਲਾਂ ਮੈਨੂੰ ਇਹ ਦੱਸ, ਅਸੀਂ ਤੁਹਾਨੂੰ ਕਿਉਂ ਨਹੀਂ ਕਿਹਾ ਹੈਗਾ?
ਮੇਰੀ ਗ- ਮੇਰੀ ਗੱਲ ਮੇਰੀ ਗੱਲ ਸੁਣੋ ਇੱਕ।
ਹਾਂ
ਹੁਣ ਜਿਹੜਾ ਕਾਗਜ਼ ਗੱਡੀ ਚਲਾਉਂਦਾ ਬੰਦਾ, ਉਹਦੇ ਕਾਗਜ਼ ਪੱਤਰ ਤੁਸੀਂ ਮੰਗਦੇ ਹੋ ਕਿ ਨਹੀਂ ਮੰਗਦੇ?
ਹਾਂ, ਮੰਗਦੇ ਆ।
ਜਿਹਦੇ ਨਹੀਂ ਹੋਣ, ਉਹਦਾ ਤਾਂ ਕੀ ਕਰਦੇ ਹੋ ਫਿਰ ਤੁਸੀਂ?
ਅਸੀਂ ਤੈਨੂੰ ਆ ਕੇ ਕੁਛ ਕਿਹਾ? ਤੈਨੂੰ ਬੋਲਿਆ ਕੁਛ? ਪਰ ਇਹਨੂੰ ਕਿਉਂ ਚੱਕਿਆ?
ਦੇਖੋ ਜੀ, ਇਹਦੇ ਵਾਸਤੇ ਤੁਹਾਨੂੰ ਸਰਚ ਵਾਰੰਟ ਚਾਹੀਦਾ ਹੈ।
ਤੁਸੀਂ ਬਿਨਾਂ ਪੁੱਛੇ ਮੇਰੇ ਅੰਦਰ ਵੜੇ ਹੋ,
ਮੇਰੇ ਵਾਸਤੇ ਸਰਚ ਵਾਰੰਟ
ਇਹਦੇ ਵਾਸਤੇ ਸਰਚ ਵਾਰੰਟ ਚਾਹੀਦਾ।
ਉਹ ਤਾਂ ਹੈਗਾ ਤੁਹਾਨੂੰ।
ਜਾਂ arrest warrant ਚਾਹੀਦਾ, ਉਹ ਲੈ ਕੇ ਆਓ, ਮੈਂ ਚੱਲਾਂਗਾ ਨਾਲ ਤੁਹਾਡੇ।
ਅਸੀਂ ਕਿਹੜਾ ਸਰਚ ਕਰਨਾ ਹੈ?
ਮੈਂ
ਅਸੀਂ ਤਾਂ ਸਾਡੇ ਨਾਲ
ਫਿਰ ਤੁਸੀਂ ਅਰੈਸਟ ਕਰਨ ਆਏ ਹੋ?
ਲੈ ਕੇ ਜਾਵਾਂਗਾ, ਮੈਂ ਚੱਲਾਂ, ਖੁਦ ਚੱਲਾਂਗਾ ਨਾਲ ਮੈਂ।
ਮਹੀਨਾ ਹੋ ਗਿਆ ਇਹਨੂੰ ਪ- ਪੇਸ਼ ਨਹੀਂ ਹੋ ਰਿਹਾ।
ਪਹਿਲਾਂ ਲੈ ਕੇ ਆਓ, ਮੈਂ ਨਾਲ ਚੱਲਾਂਗਾ।
ਫਿਰ ਤੁਸੀਂ ਅਰੈਸਟ ਕਰਨ ਆਏ ਹੋ, ਮਤਲਬ ਅਰੈਸਟ ਕਰ ਰਹੇ ਹੋ ਤੁਸੀਂ?
ਪਰ ਮੇਰੇ ਖਿਲਾਫ ਕੋਈ ਸਬੂਤ ਮੈਨੂੰ ਪਤਾ ਹੈ ਨਹੀਂ, ਨਾ ਮੈਨੇ
ਅਸੀਂ ਬੁਲਾਉਣਾ ਇਹਨੂੰ ਥਾਣੇ
ਉਹਨੇ ਸਬੂਤ ਸਾਰੇ
ਤੁਸੀਂ ਅਰੈਸਟ, ਤੁਸੀਂ
ਕੁਝ ਕਰਿਆ।
ਹੈਗੇ ਤੇਰੇ
ਨਹੀਂ,
ਤਾਂ ਗਲਾਵਾਂ ਫੜ ਫੜ
ਤੇਰੇ
ਇਹ ਕੋਈ
ਖਿੱਚ ਰਹੇ
ਖਿਲਾਫ ਸਾਰੇ
ਤਰੀਕਾ
ਹੋ ਉਹਨੂੰ।
ਜੇ
ਸਬੂਤ ਨੇਗੇ,
ਮੇਰੇ ਖਿਲਾਫ
ਸਾਡਾ ਡੰਡਾ ਫੜੇਗਾ, ਇਹ ਵਰਦੀ ਫੜੇਗਾ ਫਿਰ
ਠੀਕ ਆ?
ਦੇਖੋ, ਜੇ ਤੁਸੀਂ ਹੱਥ ਪਾਏ ਲਿਆ,
ਇਹ ਕੋਈ ਤਰੀਕਾ ਫੜਨ ਦਾ?
ਲੈ ਕੇ ਆਓ ਬਈ।
ਬੰਦੇ ਨੂੰ ਖਿੱਚਣੇ ਲੱਗ ਗਏ, ਬੰਦਾ ਕੁਛ ਤਾਂ ਕਰੂਗਾ ਹੀ।
ਅਰੈਸਟ ਕਰਨ ਦਾ ਇਹ ਕੋਈ ਤਰੀਕਾ ਹੈ? ਤੁਸੀਂ ਆ ਕੇ
ਕਦੋਂ ਪਹਿਲਾਂ ਇਹਨੇ ਡੰਡਾ
ਦੇਖੋ,
ਗੱਲ ਕਰੋ।
ਫੜਿਆ,
ਤੁਸੀਂ ਗਲਾਵਾਂ ਸਾਡੇ ਸਾਹਮਣੇ ਫੜਿਆ ਹੋਇਆ,
ਕਿਹਨੇ ਡੰਡਾ? ਡੰਡਾ ਤੁਹਾਡੇ ਕੋਲ ਹੈ।
ਮੇਰੇ ਗਲਾ ਵੀ ਨਹੀਂ
ਡੰਡਾ ਤੁਸੀਂ ਮਾਰ ਰਹੇ ਹੋ,
ਤੇਰੇ ਡੰਡਾ ਮਾਰਿਆ,
ਅੱਛਾ,
ਸਮਾਨ ਸਾਡਾ ਪਰ ਤੁਸੀਂ ਭੰਨਣ ਲੱਗ ਗਏ, ਗਲਾਸ ਤੁਸੀਂ ਖੰਡਾਤੇ,
ਸਮਾਨ ਇਹਨੇ ਭੰਨਿਆਗਾ।
ਸਮਾਨ ਕੀ ਭੰਨਿਆ ਤੁਹਾਡਾ?
ਕਿਹਨੇ ਮਾਰਿਆ?
ਉਹ ਗਲਾਸ ਗਲੂਸ ਜਿਹਾ ਖੜਾ, ਇਹਦੇ ਤੇ ਮਾਰਿਆ ਤੁਸੀਂ ਡੰਡਾ।
ਉਹ ਇਹਨੇ ਭੰਨਿਆ, ਇਹਨੇ ਭੰਨਿਆ ਸਮਾਨ, ਠੀਕ ਆ?
ਇਹਨੇ ਭੰਨਿਆ
ਇਹਨੇ ਭੰਨਿਆ ਸਮਾਨ
ਉਹ ਡੰਡਾ ਤੁਹਾਡੇ ਕੋਲ ਕਿ ਮੇਰੇ ਕੋਲ ਹੈ ਯਾਰ?
ਤੁ- ਡੰਡਾ ਤੁਹਾਡਾ।
ਤੇ ਡੰਡਾ ਤੇਰੇ ਮਾਰਿਆਗਾ।
ਅੱਛਾ, ਮੈਂ ਤੁਹਾਡਾ ਡੰਡਾ ਖੋਲਿਆ। ਉਹ ਵਾਹ ਜੀ ਵਾਹ।
ਐਦਾਂ ਨਹੀਂ ਜਨਾਬ ਹੁੰਦਾ, ਕਾ- ਕਾਗਜ਼ੀ
ਆਪਣੇ ਨਾ ਵਰਦੀ ਦਾ ਨਜਾਇਜ਼ ਫਾਇਦਾ ਨਾ ਚੱਕੋ।
ਨਜਾਇਜ਼ ਫਾਇਦਾ ਤੁਸੀਂ ਉਠਾਉਂਦੇ ਹੋ, ਠੀਕ ਆ?
ਕਾਰਵਾਈ ਹੁੰਦੀ ਹੁੰਦੀ ਆ,
ਸਾਨੂੰ ਸੌ ਮੰਨਿਆਗਾ ਵੀ ਸਵੇਰੇ
ਅਸੀਂ ਕਾਹਦਾ ਨਜਾਇਜ਼ ਫਾਇਦਾ ਚੱਕ ਲਿਆ ਤੁਹਾਡਾ?
ਮੂੰਹ ਤੋਂ ਹੀ ਨਹੀਂ ਗੱਲ ਹੁੰਦੀ ਹੁੰਦੀ
ਸਵੇਰੇ ਤੁਹਾਡੇ ਘਰੇ ਆਈਏ।
ਨਹੀਂ, ਮਹੀਨਾ ਹੋ ਗਿਆ।
ਗੱਲ ਹੁੰਦੀ ਹੈ ਕਾਗਜ਼ੀ ਕਾਰਵਾਈ ਨਾਲ।
ਅੱਛਾ, ਫਿਰ ਤੁਸੀਂ ਆਪਣੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਲੈ ਕੇ ਆਓ ਨਾ, ਜੇ ਤੁਹਾਨੂੰ ਲੱਗਦਾ ਮੈਂ ਗੁਨੇਗਾਰ ਹਾਂ।
ਪੂਰੀ ਹੈ ਕਾਗਜ਼ਾਂ ਸਾਡੀ।
ਕਾਗਜ਼ੀ ਪੂਰੀ ਆ ਤੇਰੇ ਖਿਲਾਫ ਸਾਡੇ ਕੋਲ।
ਫਿਰ ਲੈ ਕੇ ਆਓ, ਦਿਖਾਓ, ਲੈ ਦਿਖਾਓ, ਦਿਖਾਓ ਕਿੱਥੇ ਆ, ਲੈ ਦਿਖਾਓ ਕਿੱਥੇ ਆ
ਦੇ ਲਿਆ, ਦਿਖਾ ਦਿਓ, ਦਿਖਾ ਦਿਓ ਜਨਾਬ ਕਾਗਜ਼।
ਦੱਸ ਕੀ ਦਿਖਾਈ ਆ?
arrest warrant, ਦਿਖਾਓ
ਸਬੂਤ ਦਿਖਾਓ।
ਕੀ
ਚਲ ਸਰਚ ਵਾਰੰਟ ਦਿਖਾਓ।
ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਸਰਚ ਵਾਰੰਟ ਹੁੰਦਾ ਹੈ, arrest warrant ਹੁੰਦਾ ਹੈ,
ਪ੍ਰੂਫ ਹੈ ਤੁਹਾਡੇ ਕੋਲੇ, ਉਹ ਦਿਖਾ ਦਿਓ। ਕੀ ਪ੍ਰੂਫ ਹੈ ਇਹਨਾਂ ਨੇ ਕੀ
ਸ਼੍ਰੀਮਾਨ ਜੀ, ਪੇਸ਼ ਕਰੋ।
ਵੀਡੀਓ
ਕੀਤਾ ਹੈ, ਬਸ
ਮੇਰੇ ਵਾਲੇ ਮੈਂ
ਬਣਾਈ ਜਾਂਦਾ, ਤੁਸੀਂ ਇਹਨੂੰ ਸ਼ਾਇਦ ਦੇ ਦੋਗੇ।
ਉਹ ਦਿਖਾ ਦਿਓ।
ਸਰਚ ਵਾਰੰਟ
ਸ਼ੈ ਨਹੀਂ ਦੇ ਰਹੇ,
ਸ਼ੈ ਨਹੀਂ ਰਹੇ
ਸ਼ੈ ਨਹੀਂ ਜੀ ਦੇ ਰਹੇ ਆਪਾਂ।
ਸ਼ੈ ਨਹੀਂ ਦੇ ਰਹੇ, ਸਹੀ ਗੱਲ
ਇਹ, ਮੈਨੂੰ ਪਤਾ ਜਿਹੜੀ ਮੇਰੀ।
ਮਹੀਨਾ ਹੋ ਗਿਆ ਇਹਨਾਂ ਦੇ ਸਾਹਮਣੇ ਘਰੇ ਬੈਠੇ ਇਹ, ਕਿਤੇ
ਕਰ ਰਿਹਾ।
ਹਾਂ
ਨਹੀਂ ਜਾਂਦਾ ਹੈਗਾ, ਘਰੇ ਬੈਠੇ ਸਾਰਾ ਦਿਨ।
ਤੂੰ ਤਾਂ ਭਜਾਤਾ ਇਹਨੂੰ, ਭਜਾਇਆ ਨਹੀਂ ਉੱਪਰ ਦੀ ਇਹਨੂੰ ਤੇ
ਕੀ ਭਜਾਤਾ ਮੈਨੇ? ਨਹੀਂ, ਕੀ ਭਜਾਤਾ?
ਮਾਤਾ ਨੂੰ ਬੁਲਾਓ। ਮੈਂ ਉਦੋਂ ਵੀ ਘਰੇ ਆ ਕੇ ਗਿਆ ਵੀ ਇਹਨੂੰ ਪੇਸ਼ ਕਰੋ ਭਾਈ, ਪੁੱਛ ਗਿੱਛ ਕਰਨੀ ਆ।
ਤੁਸੀਂ ਨੰਬਰ ਗਲਤ ਦੇ ਗਏ ਜੀ।
ਕੌਣ?
ਹਾਂ,
ਹੈ, ਤੁਸੀਂ ਕਹਿ ਰਹੇ ਵੀ ਮੈਂ ਫੋਨ ਕਰ ਰਿਹਾ, ਨੰਬਰ ਤੁਸੀਂ ਗਲਤ ਦੇ ਕੇ ਗਏ ਹੋ।
ਲਿਆਓ ਨੰਬਰ, ਲਿਆਓ, ਦਿਖਾਓ ਕਿਹੜਾ ਨੰਬਰ
ਤਾਂ ਫਿਰ ਥਾਣਾ ਤੇਰੀ ਗੱਲ ਤਾਂ ਉੱਥੇ ਲੈ ਕੇ ਆਉਂਦੇ ਇਹਨੂੰ।
ਕਿਉਂ ਲੈ ਕੇ ਆਈਏ?
ਜਦ
ਦਿਖਾਓ ਯਾਰ।
ਦੇਖੋ ਜਨਾਬ, ਕਾਨੂੰਨ ਸਾਡੇ ਲਈ ਵੀ ਉਹੀ ਆ, ਕਾਨੂੰਨ ਤੁਹਾਡੇ ਲਈ ਵੀ ਉਹੀ ਆ, ਸਾਰਿਆਂ ਲਈ ਕਾਨੂੰਨ ਬਰਾਬਰ ਆ।
ਕੋਈ ਗਲਤੀ ਨਹੀਂ ਹੈਗੀ, ਕਿਵੇਂ ਆ ਜਾ ਮੈਂ? ਤੁਹਾਡੇ ਲਈ ਵੀ ਉਹੀ ਹੈ, ਜਦ ਮੈंने ਕੋਈ ਗੁਨਾਹ ਕੀਤਾ ਹੀ ਨਹੀਂ ਹੈਗਾ।
ਹੈਗਾ ਵੀ
ਕਹਿ ਦੂਗਾ
ਹਾਂ,
ਕਾਨੂੰਨ ਸਾਡੇ ਲਈ ਅਲੱਗ ਆ, ਤੁਹਾਡੇ ਲਈ ਅਲੱਗ ਆ, ਇਹ ਤਾਂ ਥੋੜੀ ਹੁੰਦਾ ਹੁੰਦਾ।
ਮੈਂ ਤਾਂ ਫੇਰ ਇਹੀ ਕੰਮ ਜੋਗਾ ਰਹਿ ਗਿਆ।
ਆਉਣੇ ਪੈਣਾ ਸ਼੍ਰੀਮਾਨ ਜੀ,
ਕਾਨੂੰਨ ਤਾਂ ਸਾਰਿਆਂ
ਤੈਨੂੰ ਆਉਂਦਾ ਹੀ ਪੈਣਾ।
ਮਹੀਨਾ ਹੋ ਗਿਆ ਤੈਨੂੰ ਬੁਲਾਉਂਦੇ ਨੂੰ ਮੈਨੂੰ।
ਵਾਸਤੇ ਬਰਾਬਰ ਹੁੰਦਾ।
ਚਲ ਠੀਕ ਹੈ ਜੀ, ਅਸੀਂ ਆ
ਤੁਸੀਂ ਫਿਰ
ਪੁੱਛ ਗਿੱਛ
ਰਹੇ ਹਾਂ,
ਮਹੀਨੇ ਬਾਅਦ ਕਾਹਤੋਂ ਆਏ ਹੋ?
ਵਾਸਤੇ ਪੇਸ਼ ਹੋਣਾ ਪੈਣਾ ਤੈਨੂੰ। ਹੈ
ਤੁਸੀਂ ਫਿਰ ਦੋ ਚਾਰ ਦਿਨਾਂ ਬਾਅਦ ਕਿਉਂ ਨਹੀਂ ਆਏ?
ਆ ਰਹੇ ਹਾਂ ਅਸੀਂ।
ਤੁਸੀਂ ਪੂਰਾ ਮਹੀਨੇ ਬਾਅਦ ਹੀ ਕਿਉਂ ਆਏ?
ਭੱਜਿਆ ਪਾ ਸੀਗਾ,
ਕਾਹਦੇ ਲਈ ਭੱਜਿਆ?
ਕੌਣ ਭੱਜਿਆ ਹੋਇਆ ਸੀਗਾ?
ਭੱਜਿਆ ਵਾ ਤਾਂ ਹੁਣ ਵੀ ਤੂੰ ਭੱਜ
ਇਹ ਤਾਂ
ਮਹੀਨਾ ਤਾਂ ਹੋ ਗਿਆ ਘਰੇ
ਸਾਰੀ ਕਲੋਨੀ ਨੂੰ
ਘਰੇ ਹੀ ਹੁੰਦੇ ਸੀ।
ਬੈਠੇ ਆ ਇਹ।
ਪਤਾ ਹੈ, ਸਾਰੀ ਕਲੋਨੀ ਨੂੰ ਪਤਾ ਬਈ ਉਰੇ ਉਰੇ।
ਸਾਰੀ ਕਲੋਨੀ ਨੂੰ ਪਤਾ, ਉਹਦਾ ਪਤਾ ਹੀ ਆ, ਸਾਨੂੰ ਵੀ ਪਤਾ,
ਹਾਂਜੀ,
ਹੁਣ ਨਹੀਂ ਭੱਜਿਆ।
ਤਾਂ ਹੀ ਆਏ।
ਸਾਰੀ ਕਲੋਨੀ ਨੂੰ ਪਤਾ ਹੈ।
ਤੂੰ ਹੁਣ ਭੱਜਿਆ ਉੱਪਰ ਦੀ ਕਿਉਂ ਭੱਜ ਗਿਆ?
ਨਹੀਂ, ਇੱਕ ਮਹੀਨਾ ਤਾਂ ਹੋ ਗਿਆ ਘਰੇ ਬੈਠੇ ਇਹ।
ਤੁਹਾਨੂੰ ਮੈਨੂੰ ਪਤਾ ਹੀ, ਤੁਹਾਨੂੰ
ਤੇਰਾ ਰੌਲਾ ਪਾਉਣਾ,
ਭੱਜਿਆ ਫਿਰਦਾ, ਇੱਕ ਵਾਰ ਕਹਿ ਰਿਹਾ ਭੱਜਿਆ ਫਿਰਦਾ ਹੈ।
ਮੈਨੂੰ ਪਤਾ ਹੈ, ਠੀਕ ਹੈ? ਜਿਹੜਾ ਸਾਹਮਣੇ ਤੇਜੀ ਹੈ, ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਮੈਂ ਚੰਗੀ
ਮਹੀਨਾ ਹੋ ਗਿਆ ਘਰੇ ਬੈਠੇ ਨੂੰ।
ਸਾਨੂੰ ਨਹੀਂ ਪਤਾ ਹੈਗਾ, ਸਾਨੂੰ
ਤਰ੍ਹਾਂ ਜਾਣਦਾ ਮੈਂ,
ਨਹੀਂ, ਹੁਣ ਕੀ
ਤੇਰੇ ਬਾਰੇ ਪਤਾ, ਠੀਕ ਹੈ?
ਠੀਕ ਹੈ?
ਭੱਜਿਆ?
ਹੁਣ ਕੀ ਭੱਜਿਆ?
ਹੁਣ ਭੱਜਿਆ ਨਹੀਂ ਸੀ, ਫਿਰ ਡੰਡਾ ਫੜ ਰਿਹਾ ਪੁਲਿਸ
ਕੀ ਬੱਚੇ ਉਹ
ਨਹੀਂ, ਤੁਸੀਂ
ਦਾ।
ਕਾਣੂ, ਮੇਰੀ ਗੱਲ ਸੁਣ।
ਸਵੇਰੇ ਸਵੇਰੇ ਆਏ ਹੋ।
ਓ ਯਾਰ, ਤੇਜੀ ਉਹਨਾਂ ਦੇ ਹਾਕਮ ਨੇ ਰਲ ਕੇ ਪੈਸੇ ਖਵਾਏ ਨੇ, ਠੀਕ ਆ? ਫੇਰ ਇਹ ਆਏ ਨੇ।
ਆਹੋ, ਸਾਰਾ ਪਤਾ ਮੈਨੂੰ, ਸਾਰਾ ਪਤਾ ਮੈਨੂੰ।
ਮੈਂ ਕੀ ਜਾਣਦਾ ਨਹੀਂ ਹੈਗਾ?
ਅਸੀਂ ਠੋਕਦੇ ਨਹੀਂ ਹੈਗੇ ਪੈਸੇ ਤੇ, ਠੀਕ ਆ?
ਉਹ ਸਾਨੂੰ ਸਭ।
ਗਵਰਨਮੈਂਟ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਜੀ, ਜਿਸ ਦੇ ਵਿੱਚ ਅ, ਦੋ ਪੁਲਿਸ ਮੁਲਾਜ਼ਮ ਨੇ ਖੜੇ ਨੇ ਔਰ ਬਹਿਸ ਚੱਲ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੇ ਡੰਡੇ ਦੇ ਵਿੱਚ ਹੱਥ ਪਾਇਆ। ਕੀ ਪੂਰਾ ਮਾਮਲਾ ਹੈ ਜੀ?
ਇਹ ਜੀ ਐਸਆਈ ਗੋਬਿੰਦਰ ਸਿੰਘ ਕੋਲ ਦਰਖਾਸਤ ਦਿੱਤੀ ਕੁਲਵਿੰਦਰ ਸਿੰਘ ਖੇੜੀ ਮੁਸਲਮਾਨੀਆਂ ਨੇ ਵੀ ਉਹਨੇ ਮੇਰੀ ਵਰਕਸ਼ਾਪ ਦੇ ਵਿੱਚ ਜਿਹੜਾ ਇਹ ਹੈ ਮੁੰਡਾ ਅਮ, ਰਾਜਵੀਰ ਸਿੰਘ ਉਰਫ ਰਿੰਕੂ, ਵੀ ਇਹਨੇ ਮੇਰੀ ਵਰਕਸ਼ਾਪ ਦੇ ਵਿੱਚ ਲੋਹੇ ਦਾ ਸਮਾਨ ਚੋਰੀ ਕੀਤਾ।
ਹੂੰ
ਉਹਦੀ ਪੜਤਾਲ ਦੇ ਵਿੱਚ ਐਸਆਈ ਗੋਬਿੰਦਰ ਸਿੰਘ ਤੇ ਹੌਲਦਾਰ ਹਰਮੇਸ਼ ਸਿੰਘ ਪਰਵਾਨਾ ਨੋਟ ਕਰਾਉਣ ਗਏ ਸੀ ਵੀ ਵੀ ਉਹਦੀ ਪੜਤਾਲ ਕੀਤੀ ਜਾ ਸਕੇ। ਇਹਦੇ ਸੰਬੰਧ 'ਚ ਜੀ ਜਦੋਂ ਇਹ ਗਏ ਜੀ, ਇਹ ਰਾਜਵੀਰ ਸਿੰਘ ਅਤੇ ਰਿੰਕੂ ਇਹਦਾ ਗੁਆਂਢੀ ਜਿਹੜਾ ਜੀ, ਇਹ ਮੇਨ ਗੇਟ ਤੇ ਮਿਲ ਗਏ ਜੀ। ਜਦੋਂ ਇਹਨਾਂ ਨੇ ਪਰਵਾਨਾ ਨੋਟ ਕਰਨ ਬਾਰੇ ਕਿਹਾ ਵੀ ਇਹ ਪਰਵਾਨਾ ਨੋਟ ਕਰੋ ਵੀ ਤੁਹਾਡੇ ਖਿਲਾਫ ਆ ਕੰਪਲੇਂਟ ਆਈ ਹੈ, ਤਾਂ ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਬਹਿਸਬਾਜ਼ੀ ਸ਼ੁਰੂ ਕਰਤੀ। ਤਾਂ ਜਿਹੜਾ ਮੁਲਾਜ਼ਮ ਦੇ ਹੱਥ ਵਿੱਚ ਡੰਡਾ ਫੜਿਆ ਸੀ, ਉਹ ਡੰਡਾ ਖੋਹ ਲਿਆ ਤੇ ਡਿਊਟੀ ਦੇ ਵਿੱਚ ਵਿਘਨ ਪਾਇਆ।
ਹੂੰ
ਇਸ ਕਰਕੇ ਇਹਨਾਂ ਦੇ ਖਿਲਾਫ ਜੀ ਮੁਕੱਦਮਾ ਇੱਕ ਸੌ ਨੰਬਰ ਇੱਕ ਸੌ ਅਠਾਈ ਨੰਬਰ ਮੁਕੱਦਮਾ ਦਰਜ ਰਜਿਸਟਰ ਕੀਤਾ ਜੀ। ਬਾਕੀ ਤਫਤੀਸ਼ ਚੱਲ ਰਹੀ ਹੈ।
ਕਿਹੜੀ ਕਿਹੜੀ ਧਾਰਾ ਲਾਈ ਗਈ ਹੈ?
ਇਹ 'ਚ ਇੱਕ ਸੌ ਬੱਤੀ, ਦੋ ਸੌ ਇੱਕੀ ਬੀ ਐਨ ਐਸ ਲਈ ਹੈ ਜੀ।
ਸਰ, ਉਹ ਬਾਰ-ਬਾਰ ਕਿਸੇ ਉਹਦੀ ਗੱਲ ਕਰ ਰਹੇ ਸਰਚ ਵਾਰੰਟ, ਕੋਈ ਸਰਚ ਕਰਨ ਗਏ ਸੀਗੇ ਮੁਲਾਜ਼ਮ ਉੱਥੇ?
ਨਹੀਂ ਜੀ, ਉਹ ਪਰਵਾਨਾ ਨੋਟ ਕਰਾਉਣ ਗਏ ਸੀ ਜੀ। ਇਹ ਅੱਗੋਂ ਕਹਿ ਰਹੇ ਸੀ ਵੀ ਤੁਸੀਂ ਸਰਚ ਵਾਰੰਟ ਦਿਓ ਸਾਨੂੰ, ਵੀ ਤੁਹਾਡੇ ਕੋਲ ਵਾਰੰਟ ਹੈਗਾ ਕੋਈ।
ਕਿ ਉਹ ਘਰ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਮੁਲਾਜ਼ਮ?
ਨਹੀਂ ਜੀ, ਉਹ ਗੇਟ ਤੇ ਹੀ ਮਿਲ ਗਏ ਸੀ ਜੀ, ਅੰਦਰ ਤਾਂ ਜਾਣ ਦੀ ਕੋਈ ਹੈ ਨਹੀਂ ਸੀ ਜੀ। ਗੇਟ ਤੇ ਹੀ, ਮੇਨ ਮੇਨ ਗੇਟ ਤੇ ਹੀ ਮਿਲ ਗਏ। ਹਾਂਜੀ ਇਹ।
ਤੇ ਵੀਡੀਓ ਦੇ ਵਿੱਚ ਇਲਜ਼ਾਮ ਲਗਾ ਰਹੇ ਨੇ ਪਹਿਲਾਂ ਤੁਸੀਂ ਸਾਡੇ ਮਾਰਿਆ ਸੀ ਤਾਂ ਡੰਡਾ ਫੜਿਆ, ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਡੰਡਾ ਤਾਂ ਕੋਈ ਨਹੀਂ ਇਹਦੇ ਵਿੱਚ ਤਾਂ, ਮੇਰਾ ਅਜੇ ਤੱਕ ਤਾਂ ਕੋਈ ਇਹ ਗੱਲ ਸਾਹਮਣੇ ਨਹੀਂ ਆਈ ਡੰਡੇ ਵਾਲੀ। ਡੰਡੇ ਖੋਹਣ ਬਾਰੇ ਆਪ ਇਹਨਾਂ ਨੇ ਮੰਨਿਆ ਵੀ ਹਾਂ, ਇਹ ਡੰਡਾ ਖੋਹ ਲਿਆ ਸੀ ਇਹਨਾਂ ਤੋਂ।
ਵੀਡੀਓ ਦੇ ਵਿੱਚ ਜਦੋਂ ਮ- ਬੰਦਾ ਕਹਿ ਰਿਹਾ ਹੈ ਕਿ ਜੇ ਤੁਸੀਂ ਕੋਈ ਸਰਚ ਵਾਰੰਟ ਆ ਜਾਂ ਕੁਛ ਹੈ ਤੁਹਾਡੇ ਕੋਲ ਲੈ ਕੇ ਆਏ ਹੋ, ਸਾਨੂੰ ਪ੍ਰੂਫ ਦਿਖਾਓ, ਜੇ ਪਰਵਾਨਾ ਲੈ ਕੇ ਗਏ ਸੀ ਤਾਂ ਫਿਰ ਮੁਲਾਜ਼ਮਾਂ ਨੇ ਦਿਖਾ ਜਾਣਾ ਚਾਹੀਦਾ ਸੀ ਉੱਥੇ।
ਨਹੀਂ, ਉਹ ਪਰਵਾਨਾ ਤਾਂ ਉਹਨਾਂ ਨੂੰ ਕਿਹਾ ਹੀ ਰਹੇ ਸੀ ਨੋਟ ਕਰਾਉਣ ਨੂੰ, ਉਹ ਕਹਿੰਦੇ ਵੀ ਸਰਚ ਵਾਰੰਟ ਦਿਓ ਜੀ ਸਾਨੂੰ।
ਹੂੰ।
ਆਪਾਂ ਕਿਹੜਾ ਉਹਨੂੰ ਅਰੈਸਟ ਕਰਨ ਗਏ ਹਾਂ ਜੀ, ਉਹ ਤਾਂ ਇੱਕ ਪਰਵਾਨਾ ਨੋਟ ਕਰਾਉਣ ਗਏ ਸੀ ਜੀ।
ਮਾਮਲਾ ਦਰਜ ਹੋ ਚੁੱਕਿਆ ਸੀ ਉਸ ਬੰਦੇ ਦੇ ਉਦੋਂ?
ਨਹੀਂ ਜੀ, ਮਾਮਲਾ ਅਜੇ ਕੰਪਲੇਂਟ ਸੀ, ਪੜਤਾਲ ਅਧੀਨ ਸੀ ਜੀ।
ਅੱਛਾ ਜੀ।
ਅਜੇ ਤਾਂ ਪਹਿਲਾਂ ਚੋਰੀ ਦਾ ਉਹਨਾਂ ਨੇ ਇਲਜ਼ਾਮ ਲਾਇਆ ਸੀ ਵੀ ਸਾਡੀ ਵਰਕਸ਼ਾਪ 'ਚੋਂ ਇਹ ਬੰਦਾ ਚੋਰੀ ਕਰਕੇ ਸਮਾਨ ਭੱਜ ਗਿਆ।
ਜੀ, ਉੱਥੇ ਪੁਲਿਸ ਤੇ ਵੀ ਆਰੋਪ ਲਗਾ ਰਹੇ ਸੀ ਵੀ ਉਸ ਬੰਦੇ ਦੇ ਹੱਕ ਦੇ ਵਿੱਚ ਸਾਡੇ ਕੋਲ ਆਏ ਆ ਜੀ, ਸਾਨੂੰ ਤੰਗ ਕਰ ਰਹੇ ਆ, ਇਸ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਉਹ ਤਾਂ ਫਿਰ ਕੰਪਲੇਂਟ ਜੋ ਸਾਡੇ ਕੋਲ ਕੋਈ ਲਿਖਤੀ ਆਏਗੀ, ਫਿਰ ਉਹਦੀ ਕੰ- ਪੜਤਾਲ ਦੇ ਸੰਬੰਧ 'ਚ ਤਾਂ ਅਸੀਂ ਜਾਵਾਂਗੇ ਜੀ।
ਜੇਕਰ ਇਸ ਤਰ੍ਹਾਂ ਪਰਵਾਨਾ ਨੋਟ ਕਰਾਉਣ ਜਾਂਦੇ ਆ ਤੇ ਮਤਲਬ ਪਹਿਲਾਂ ਵੀ ਇਸ ਤਰ੍ਹਾਂ ਹੀ ਜਾਂਦੇ ਆ ਪੁਲਿਸ ਮੁਲਾਜ਼ਮ?
ਹਾਂ ਜੀ, ਬਿਲਕੁਲ ਜੀ। ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਫੋਨ ਵੀ ਕਰਿਆ ਗੁਰਵਿੰਦਰ ਸਿੰਘ ਨੇ ਜੀ, ਪਰ ਇਹ ਨਹੀਂ ਆਏ, ਫਿਰ ਆਪ ਪਰਵਾਨਾ ਨੋਟ ਕਰਾਉਣ ਗਏ।
ਹੂੰ ਹੂੰ
ਮਤਲਬ ਇਹ ਜੀ ਕੀ ਗੱਲ ਹੋ ਗਈ ਕਿ ਅ, ਪੁਲਿਸ ਮੁਲਾਜ਼ਮ ਦਾ ਉਹਨਾਂ ਨੇ ਡੰਡਾ ਫੜਨ ਦੀ ਕੋਸ਼ਿਸ਼ ਕੀਤੀ ਔਰ ਇੱਕ ਮੁਲਾਜ਼ਮ ਵੱਲੋਂ ਉਹਦੇ ਮਤਲਬ ਉਹਦੇ ਗੁਲਾਮ ਹੱਥ ਵੀ ਪਾਇਆ ਹੋਇਆ, ਗੁਲਾਮੀ ਤੱਕ ਵੀ ਦੇਖਿਆ ਗਿਆ, ਵੀਡੀਓ ਚ ਵਾਇਰਲ ਹੋਈ ਜਿਹੜੀ ਇਸ ਚ ਆਇਆ।
ਬਹਿਸ ਹੋਈ ਬੜੀ ਲੰਬੀ,
ਇਹ ਜੀ ਥੋੜ੍ਹੇ ਜਿਹੇ ਕ੍ਰਿਮੀਨਲ ਬੰਦਾ ਜੀ ਇਹ ਜਿਹੜਾ ਰਾਜਵੀਰ ਹੈ, ਇਹਦੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਚੋਰੀ ਦਾ ਜੀ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਹੁੰਦਾ ਜੀ ਵੀ ਜੇਲ੍ਹ ਜੂਲ ਜਾ ਹੁੰਦੇ ਨੇ, ਥੋੜ੍ਹਾ ਜਿਹਾ ਉਹ ਕਰਦੇ ਨੇ ਜੀ।
ਹੂੰ।
ਫਿਰ ਹੁਣ ਇਸ ਮੁਕੱਦਮਾ ਦਰਜ ਕੀਤਾ ਹੈ, ਕੋਈ ਬੰਦੇ ਅਰੈਸਟ ਵੀ ਕੀਤੇ ਨੇ ਇਸ ਦੇ ਵਿੱਚ?
ਹਾਂ ਜੀ, ਬੰਦੇ ਦੋਵੇਂ ਅਰੈਸਟ ਨੇ ਜੀ।
ਕੌਣ ਕੌਣ?
ਇਹ ਰਿੰਕੂ ਤੇ ਆਪਣਾ ਰਾਜਵੀਰ ਸਿੰਘ ਦੋਵੇਂ ਅਰੈਸਟ ਨੇ ਜੀ।
ਪਰਚਾ ਵੀ ਦੋਨਾਂ ਦੇ ਹੀ ਦਿੱਤਾ ਜੀ?
ਦੋਵਾਂ ਤੇ, ਹਾਂ ਜੀ, ਦੋਵੇਂ।
ਰਿੰਕੂ ਦਾ ਕੀ ਰੋਲ ਸੀਗਾ ਜੀ ਵਿੱਚ?
ਰਿੰਕੂ ਇਹਦੇ ਨਾਲ ਹੈ ਜੀ, ਇਹਦੇ ਇਹਦੀ ਇਕੱਠੀ ਹੈ ਰਿਹਾਇਸ਼ ਇਕੱਠੀ ਇਹਨਾਂ ਦੀ ਦੋਵਾਂ ਦੇ, ਇੱਕ ਪਾਸੇ ਇੱਕ ਦੂਜੇ ਪਾਸੇ ਇਕੱਠੇ, ਗੇਟ ਦੋਵਾਂ ਦਾ ਇਕੱਠਾ ਹੈ ਜੀ।
ਹੂੰ।
ਤੇ ਇਹ ਇਹਦੇ ਨੂੰ ਨਾਲ ਸੀ ਉਹਦੇ ਜੀ ਬਹਿਸਬਾਜ਼ੀ ਕਰਨ 'ਚ ਜੀ।
ਬਹਿਸਬਾਜ਼ੀ ਕਰਨ ਦੇ ਚੱਕਰ 'ਚ।
ਹਾਂਜੀ।
ਸ਼ਹਿਰ ਸ਼ਹਿਰ ਦੇ ਰਿਹਾ ਸੀ ਉਹਨੂੰ? ਇਸ ਸ਼ਹਿਰ ਦੇ ਰਿਹਾ ਸੀ ਉਹਨੂੰ?
ਹਾਂਜੀ। ਹਾਂ ਜੀ, ਸ਼ਹਿ ਦੇ ਰਿਹਾ ਸੀ ਜੀ, ਤਾਂ ਹੀ ਉਹਨੂੰ ਬਹਿਸਬਾਜ਼ੀ ਕਰਦਾ ਸੀ, ਨਾਲ ਸ਼ਹਿ ਦੇ ਰਿਹਾ ਵੀ ਹਾਂ, ਰੁਕਾਵਟ ਪਾ ਰਿਹਾ ਜੀ ਕੰਮ 'ਚ, ਡਿਊਟੀ 'ਚ।
ਠੀਕ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।